ਆ ਲੋਕਲ ਰਹਿਣ ਵਾਲੇ ਇੱਥੇ ਦੇ ਆ, ਸ਼ੋਪਾਂ ਵਾਲੇ ਆ, ਲੋਕਲ ਬਸ਼ਿੰਦੇ ਆ, ਆਪਾਂ ਉਹਨਾਂ ਨਾਲ ਗੱਲ ਕਰਦੇ ਆ ਵੀ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ। ਤੇ ਸਾਰਾ ਪੱਟ ਕੇ ਦੇਖਿਆ ਇਹਨਾਂ ਨੇ?
ਹਾਂਜੀ, ਸਾਰਾ ਪੱਟ ਕੇ ਦੇਖਿਆ। ਫਿਰ ਉਹਨਾਂ ਨੇ ਜਿੱਦਾਂ ਹੀ ਪੱਟੇ, ਫਿਰ ਇਹ ਸਾਰਾ ਪਾਣੀ ਬੰਦ ਹੋ ਗਿਆ ਸੀਗਾ।
ਅੱਛਾ।
ਬੰਦ ਹੋਣ ਦੇ ਕਾਰਨ ਫਿਰ ਯਾਨੀ
ਮਾਤਾ ਨੂੰ ਬੋਲਿਆ ਕਿ ਮਾਤਾ, ਮੈਂ ਇੱਥੇ ਪੰਜਾਂ ਕੁੰਭਾਂ ਦਾ ਜਲ ਨਿਕਾਲ ਦੇਣਾ।
ਇਸੇ ਜਗ੍ਹਾ ਤੋਂ?
ਇਹ ਜਗ੍ਹਾ ਇਹ ਦੁਆਪਰ ਦਾ ਉਹ,
ਦੋ ਰੂਪਾਂ 'ਚ ਇੱਕ ਸ਼ਿਵਲਿੰਗ ਆ।
ਇਹ ਦੁਆਪਰ ਯੁੱਗ ਦਾ, ਉਹ ਸਤੀਯੁਗ ਦਾ ਜੀ।
ਅੱਛਾ, ਉਹ ਜਿਹੜਾ ਮੰਦਿਰ ਸਤਯੁਗ ਦਾ ਹੈ।
ਹਾਂ ਜੀ, ਇਹ
ਤੇ ਮੈਂ ਤੁਹਾਡਾ ਹਰਪਾਲ, Great Telecast ਚੈਨਲ ਤੋਂ ਤੇ ਇੱਕ ਨਵੇਂ ਬਲੌਗ ਦੇ ਨਾਲ ਤੁਹਾਡਾ ਸਵਾਗਤ। ਤੇ ਆਪਾਂ ਹਿਮਾਚਲ ਐਕਸਪਲੋਰ ਕਰ ਰਹੇ ਹਾਂ। ਪਹਿਲਾ ਬਲੌਗ ਤੁਸੀਂ ਦੇਖ ਲਿਆ ਔਰ ਦੂਜੇ ਬਲੌਗ 'ਚ ਆਪਾਂ ਖੜੇ ਹਾਂ ਬਿਆਸ ਨਦੀ ਦੇ ਉੱਤੇ। ਗੱਡੀ ਪਾਰਕ ਚ ਲਾਤੀ ਹੈ ਇੱਥੇ ਰੋਡ ਦੇ ਨਾਲ ਹੀ ਤੇ ਥੱਲੇ ਖੱਡ 'ਚ ਜਾਣਾ। ਹਾਂਜੀ, ਅੱਜ ਪਹੁੰਚੇ ਆ ਜੀ ਹਿਮਾਚਲ ਹੁਸ਼ਿਆਰਪੁਰ ਤੋਂ ਕੋਈ 60 ਤੋਂ 65 ਕਿਲੋਮੀਟਰ ਦੀ ਦੂਰੀ ਤੇ, ਤੇ ਜਿਹੜੇ ਦਰਬਾਰ ਦੇ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਅੱਜ, ਇਹ ਹੈਗਾ ਦੁਆਪਰ ਯੁੱਗ ਦਾ। ਬਿਲਕੁਲ ਸਹੀ ਸੁਣਿਆ ਜੀ, 5000 ਸਾਲ ਪੁਰਾਣਾ ਇਹ ਸਥਾਨ ਆ। ਤੇ ਇੱਥੇ ਵਿਗਿਆਨੀਆਂ ਨੇ ਬੜੀਆਂ ਸਰਚਾਂ ਕੀਤੀਆਂ ਵੀ ਇਹ ਜਿਹੜਾ ਪਾਣੀ ਇੱਥੋਂ ਆ ਰਿਹਾ, ਕਿੱਥੋਂ ਆ ਰਿਹਾ ਆ। ਇਹ ਸਾਰਾ ਕੁਝ ਵੀਡੀਓ 'ਚ ਅੱਗੇ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਨਾਲ ਹੀ ਇਹਦੇ ਸਤਯੁਗ ਦਾ ਇੱਕ ਹੋਰ ਦਰਬਾਰ ਆ ਤੇ ਜਿਹਦੇ ਵਿੱਚ ਸ਼ਿਵਲਿੰਗ ਦੇ ਦੋ ਰੂਪ ਆ। ਤੇ ਆਜੋ ਚੱਲਦੇ ਹਾਂ ਜੀ ਇੱਕ ਨਵੇਂ ਵੀਡੀਓ ਦੇ ਨਾਲ ਇੱਕ ਨਵੇਂ ਸਫ਼ਰ ਤੇ। ਇਹ ਹੈ ਜੀ ਕਾਲੀਨਾਥ ਕਲੇਸ਼ਵਰ ਮਹਾਦੇਵ ਤੇ ਬਿਆਸ ਨਦੀ ਦੇ ਕੰਢੇ ਤੇ ਇਹ ਵਸਿਆ ਹੋਇਆ ਆ। ਤੇ ਇਸ ਜਗ੍ਹਾ ਦੇ ਉੱਤੇ ਪੰਜਾਂ ਤੀਰਥਾਂ ਦਾ ਜਲ ਪ੍ਰਗਟ ਹੋਇਆ ਆ। ਬਿਲਕੁਲ। ਔਰ ਇਹ ਜਿਹੜਾ ਤੁਸੀਂ ਦੇਖ ਰਹੇ ਆ ਜਲ ਵਗਦਾ ਇਧਰੋਂ ਆ ਰਿਹਾ ਆ, ਇਹ ਪੰਜਾਂ ਤੀਰਥਾਂ ਦਾ ਆ। ਤੇ ਇਹਦੀ ਕੀ ਹਿਸਟਰੀ ਆ, ਇਹ ਕਿੱਦਾਂ ਸਟਾਰਟ ਹੋਇਆ, ਇਹਦੇ ਆਪਾਂ ਗੱਲ ਕਰਦੇ ਆ ਇਹਦੇ ਬਾਰੇ ਲੋਕਲ ਜਿਹੜੇ ਇੱਥੇ ਦੇ ਰਹਿਣ ਵਾਲੇ ਬੰਦੇ ਆ। ਤੇ ਇਹ ਜਿੱਦਾਂ ਪਿੱਛੋਂ ਪਹਾੜ ਚੋਂ ਆਉਂਦਾ ਆ।
ਹਾਂਜੀ,
ਹਾਂਜੀ, ਅੱਜ ਤੱਕ ਨਹੀਂ।
ਨਹੀਂ ਲੱਗਾ ਯਾਰ ਦਾ।
ਆ ਜਾਓ, ਇਹਨੂੰ ਆ ਜਾਓ ਫਿਰ ਐਂ ਦੀ ਆਈਏ। ਓਕੇ। ਤੇ ਇਹ ਜਿਹੜਾ ਕਹਿੰਦੇ ਪਾਣੀ ਆ ਨਾ, ਇਹ ਜਲ ਆ ਰਿਹਾ ਆ, ਇਹ ਅੱਜ ਤੱਕ ਨਹੀਂ ਪਤਾ ਲੱਗਾ ਵੀ ਕਿਹੜੀ ਜਗ੍ਹਾ ਤੋਂ ਆ ਰਿਹਾ ਆ। ਬੜੀਆਂ ਕਹਿੰਦੇ ਰਿਸਰਚਾਂ ਵੀ ਹੋਈਆਂ, ਵਿਗਿਆਨੀ ਵੀ ਇੱਥੇ ਆਏ ਆ, ਉਹਨੇ ਰਿਸਰਚ ਵੀ ਕੀਤੀ ਆ, ਪੱਟ ਕੇ ਵੀ ਕੀਤੀ ਗਾਂਹ ਜਾ ਕੇ,
ਹਾਂਜੀ ਹਾਂਜੀ
ਹੈਨਾ। ਤੇ ਆਜੋ ਇੱਥੇ ਲੋਕਲ ਬੰਦਿਆਂ ਨਾਲ ਗੱਲ ਕਰਦੇ ਆ ਤੇ ਉਹਨਾਂ ਦੇ ਕੋਲੋਂ ਵੀ ਪੁੱਛਦੇ ਆ ਵੀ ਇਹ ਨਿਰੰਤਰ ਕਹਿੰਦੇ 5000 ਸਾਲ ਤੋਂ ਇਦਾਂ ਹੀ ਚੱਲਦਾ ਆ ਰਿਹਾ ਆ। ਤੇ ਹਾਂਜੀ,
ਅੱਜ ਤੱਕ ਨਹੀਂ ਲੱਗਿਆ ਜੀ ਕਿਸੇ ਨੂੰ ਵੀ ਪਤਾ।
ਨਹੀਂ ਪਤਾ ਲੱਗਾ ਅਜੇ ਤੱਕ ਕੀ ਹੋਇਆ ਸੀਗਾ।
ਨਹੀਂ ਜੀ, ਨਹੀਂ।
ਜਿੱਦਾਂ ਜਦੋਂ ਕਹਿੰਦੇ ਵੀ ਇਹਦੇ ਲਈ ਰਿਸਰਚ ਚੱਲ ਰਹੀ ਸੀ ਆ,
ਕੋਈ ਇਸ ਦਾ ਕੋਈ ਅੰਤ ਹੀ ਨਹੀਂ ਹੈ ਜੀ।
ਕੋਈ ਅੰਤ ਨਹੀਂ। ਉਹਨੇ ਪੱਟ ਕੇ ਵੀ ਦੇਖਿਆ ਤੇ ਸਾਰਾ ਪੱਟ ਕੇ ਦੇਖਿਆ ਇਹਨਾਂ ਨੇ?
ਦੇਖਿਆ ਕਈਆਂ ਨੇ।
ਹਾਂਜੀ, ਸਾਰਾ ਪੱਟ ਕੇ ਦੇਖਿਆ। ਫਿਰ ਉਹਨਾਂ ਨੇ ਜਿੱਦਾਂ ਹੀ ਪੱਟੇ, ਫਿਰ ਇਹ ਸਾਰਾ ਪਾਣੀ ਬੰਦ ਹੋ ਗਿਆ ਸੀਗਾ।
ਅੱਛਾ।
ਬੰਦ ਹੋਣ ਦੇ ਕਾਰਨ ਫਿਰ ਯਾਨੀ ਕਿ ਉਹਨਾਂ ਨੇ ਸਾਰਾ ਕੰਮ ਬੰਦ ਕਲੋਜ਼ ਕਰਤਾ।
ਹਾਂ,
ਫਿਰ ਜਦ ਉਹ ਬੰਦੇ ਸਾਰੇ ਚੱਲ ਗਏ ਸਾਇੰਟਿਸਟ, ਉਸ ਤੋਂ ਬਾਅਦ ਫਿਰ ਯਾਨੀ ਕਿ ਉਹਨਾਂ ਨੇ ਫਿਰ ਦੁਬਾਰਾ ਪਾਣੀ ਚਾਲੂ ਹੋ ਗਿਆ।
ਫੇਰ ਦੁਬਾਰਾ ਪਾਣੀ ਚਾਲੂ ਹੋ ਗਿਆ।
ਹਾਂਜੀ, ਪਰ ਉਹਨਾਂ ਨੇ ਛੇੜਛਾੜ ਕੀਤੀ ਸੀਗੀ ਨਾ।
ਕਿਆ ਬਾਤ। ਹਾਂ, ਉਹਨਾਂ ਟਾਈਮ ਬੰਦ ਰਿਹਾ, ਜਦੋਂ ਉਹ ਚੱਲ ਗਏ ਪਾਣੀ ਫੇਰ ਸਟਾਰਟ ਹੋ ਗਿਆ ਤੇ ਨਿਰੰਤਰ ਚੱਲਦਾ ਆ ਰਿਹਾ ਆ।
ਹਾਂਜੀ, ਫਿਰ ਸਟਾਰਟ ਹੋ। ਹਾਂਜੀ ਹਾਂਜੀ
ਤੇ ਇਸ ਜਲ ਦੀ ਕੀ ਹਿਸਟਰੀ ਆ, ਪੰਜਾਂ ਤੀਰਥਾਂ ਦਾ ਜਲ ਨਿਕਲ ਰਿਹਾ। ਇੱਥੇ ਦੇ ਜਿਹੜੇ ਲੋਕਲ ਬੰਦੇ ਆ, ਲੋਕਲ ਰਹਿਣ ਵਾਲੇ ਇੱਥੇ ਦੇ ਆ, ਸ਼ੋਪਾਂ ਵਾਲੇ ਆ, ਲੋਕਲ ਬਸ਼ਿੰਦੇ ਆ, ਆਪਾਂ ਉਹਨਾਂ ਨਾਲ ਗੱਲ ਕਰਦੇ ਆ ਵੀ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ। ਹਾਂਜੀ ਭਾਜੀ, ਨਮਸਕਾਰ ਵੀਰੇ, ਕੀ ਹਾਲ ਆ?
ਜੀ ਨਮਸਕਾਰ ਭਾਈ। ਬਹੁਤ ਵਧੀਆ ਭਾਈ ਜੀ।
ਇਸੇ ਪਿੰਡ ਤੋਂ?
ਹਾਂਜੀ ਹਾਂਜੀ।
ਓਕੇ, ਦੱਸੋ ਭਾਜੀ ਇੱਥੇ ਬਾਰੇ ਕੁਛ।
ਹਾਂਜੀ।
ਆਜੋ।
ਇਹਦੇ ਜਲ ਬਾਰੇ ਦੱਸੋ ਵੀ ਜਿੱਦਾਂ ਆਪਾਂ ਸੁਣਿਆ ਕਹਿੰਦੇ ਵੀ ਇਹ ਪੰਜਾਂ ਤੀਰਥਾਂ ਦਾ ਜਲ ਆ ਤੇ ਇਹ ਨਿਰੰਤਰ ਚੱਲਦਾ ਆ ਰਿਹਾ। ਇੱਥੇ ਤੱਕ ਇਹ ਨਿਰੰਤਰ ਚੱਲਦਾ ਆ ਰਿਹਾ 5000 ਸਾਲ ਤੋਂ।
ਹਾਂਜੀ ਹਾਂਜੀ, ਇਹ ਕਹਿੰਦੇ ਕਿ ਇਹ ਇੱਥੇ ਅਗਿਆਤਵਾਸ 'ਚ ਆਏ ਸੀ ਪੰਜ ਪਾਂਡਵ।
ਅੱਛਾ ਜੀ।
ਇਹ ਦੁਆਪਰ ਯੁੱਗ ਦੀ ਗੱਲ ਹੈਗੀ।
ਦੁਆਪਰ ਯੁੱਗ ਦੀ। ਅੱਛਾ ਅੱਛਾ ਜੀ।
ਤਾਂ ਉਸ ਟਾਈਮ ਉਹ ਰਹਿ ਰਹੇ ਥੇ, ਇਹਨਾਂ ਨੂੰ ਇੱਕ ਸਾਲ ਦਾ ਅਗਿਆਤਵਾਸ ਸੀ ਪੰਜਾਂ ਪਾਂਡਵਾਂ ਨੂੰ।
ਹਾਂਜੀ ਹਾਂਜੀ ਹਾਂਜੀ।
ਤਾਂ ਇਹਨਾਂ ਨੇ ਉੱਥੇ ਇੱਧਰ ਟਾਈਮ ਕੱਟਿਆ ਕੁਝ ਟਾਈਮ ਉਹਨਾਂ ਨੇ ਇੱਥੇ ਰਹੇ ਉਹ।
ਜੀ ਜੀ। ਅੱਛਾ ਜੀ।
ਤਾਂ ਕੁਝ ਟਾਈਮ ਬਾਅਦ ਉਹ ਉੱਥੇ ਰਹਿ ਰਹੇ ਥੇ, ਤਾਂ ਸੋਮਸੀ ਅਮਾਵਸਿਆ ਆਈ ਸੀ।
ਸੋਮ ਮੱਸਿਆ,
ਹਾਂ, ਸੋਮਮਤੀ ਅਮਾਵਸਿਆ, ਉਹ 14 ਸਾਲ ਬਾਅਦ ਆਈ ਸੀ ਕਹਿੰਦੇ।
ਅਮਾਵਸ। ਅੱਛਾ ਅੱਛਾ ਜੀ।
ਤਾਂ ਉਸ ਦਿਨ ਬੜਾ ਵੱਡਾ ਮਤਲਬ ਕੁੰਭ ਹੁੰਦਾ, ਜਿੱਦਾਂ ਪੰਜ ਤੀਰਥਾਂ ਦੇ ਕੁੰਭ ਲੱਗਦਾ ਜੀ, ਗੰਗਾ, ਉਜੈਨ, ਪ੍ਰਯਾਗ, ਪੰਜ ਤੀਰਥ ਨੇ।
ਜੀ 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 ਜੀ।
ਤਾਂ ਫਿਰ ਮਾਤਾ ਇੱਥੇ ਮਾਤਾ ਕੁੰਤੀ ਨੇ ਕਹੇ ਅਰਜੁਨ ਜੋ ਕਿ ਅੱਜ ਆਓ ਮੇਰੀ ਮਨਾਲੀ ਹੈਗੀ ਕਿ ਅੱਜ ਮਤਲਬ ਸੋਮਸੀ ਅਮਾਵਸਿਆ ਕਹਿੰਦਾ ਅੱਜ ਬੜਾ ਵੱਡਾ ਮਤਲਬ ਦਿਨ ਕੁੰਭ ਹੈ, ਤਾਂ ਮੈਂ ਜਾ ਨਹੀਂ ਸਕਦੀ ਹੂੰ ਜਿੱਥੇ ਜੀ ਮਹੱਤਵ ਹੈ ਇਹਦਾ।
ਅੱਛਾ, ਉਹ ਨਾਲ ਹੀ ਸੀ ਮਾਤਾ ਕੁੰਤੀ। ਅੱਛਾ ਜੀ। ਹੂੰ ਹੂੰ।
ਤਾਂ ਫਿਰ ਅਰਜੁਨ ਨੇ ਮਾਤਾ ਨੂੰ ਬੋਲਿਆ ਕਿ ਮਾਤਾ ਮੈਂ ਇੱਥੇ ਪੰਜਾਂ ਕੁੰਭਾਂ ਦਾ ਜਲ ਨਿਕਾਲ ਦੇਣਾ ਇਹ ਜਗ੍ਹਾ ਤੇ।
ਇਸੇ ਜਗ੍ਹਾ ਤੋਂ। ਅੱਛਾ ਜੀ।
ਫਿਰ ਉਹਨਾਂ ਨੇ ਅਰਜੁਨ ਨੇ ਇੱਥੇ ਤਪੱਸਿਆ ਕੀਤੀ ਤੇ ਪੂਜਾ ਪਾਠ ਕੀਤਾ ਤੇ ਇੱਥੇ ਪੰਜ ਤੀਰ ਮਾਰੇ ਤੇ ਪੰਜ ਨਦੀਆਂ ਜਲ ਉਹਨਾਂ ਦਾ ਪੰਜਾਂ ਕੁੰਭਾਂ ਦਾ ਇੱਥੇ ਪਾਣੀ ਨਿਕਾਲ।
ਅੱਛਾ, ਪੰਜ ਤੀਰ ਮਾਰੇ ਇੱਥੇ ਤੇ ਪੰਜਾਂ ਤੀਰਥਾਂ ਦਾ ਜਲ ਇਸੇ ਜਗ੍ਹਾ ਪ੍ਰਗਟ ਕੀਤਾ ਸੀ ਆਪਣੀ ਮਾਤਾ ਲਈ, ਜਿਹੜੇ ਉਹਨਾਂ ਦੇ ਮਾਤਾ ਜੀ ਸੀ ਉਹਨਾਂ ਲਈ ਇਸ਼ਨਾਨ ਕਰਨ ਦੇ ਲਈ ਇਹ ਪ੍ਰਗਟ ਕੀਤਾ ਸੀਗਾ।
ਹਾਂ, ਪੰਜ ਤੀਰ ਮਾਰੇ ਇੱਥੇ ਨਿਕਾਲ। ਹਾਂਜੀ ਹਾਂਜੀ। ਹਾਂ ਹਾਂ, ਪ੍ਰਗਟ ਕੀਤਾ।
ਇਹ ਇੱਥੇ ਦੀ ਹਿਸਟਰੀ ਆ ਜੋ ਤੁਸੀਂ ਸੁਣਦੇ ਆ ਰਹੇ ਆ, ਤੇ ਇਹ ਉਦੋਂ ਤੋਂ ਨਿਰੰਤਰ ਇਦਾਂ ਹੀ ਚੱਲਦਾ ਆ ਰਿਹਾ ਆ।
ਹਾਂਜੀ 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 ਹਾਂਜੀ। ਚੱਲਦਾ ਰਹਿੰਦਾ, ਚੱਲਦਾ ਰਹਿੰਦਾ।
ਤੇ ਇਹਦੇ ਬਾਰੇ ਪਤਾ ਲੱਗਾ ਆ, ਕਹਿੰਦੇ ਵੀ ਰਿਸਰਚ ਵੀ ਹੋਈ ਆ, ਵਿਗਿਆਨੀ ਵੀ ਆਏ, ਉਹਨਾਂ ਨੇ ਇਹਨਾਂ ਤੇ ਰਿਸਰਚ ਕੀਤੀ ਆ ਵੀ ਇਹ ਪਾਣੀ ਕਿੱਦਾਂ ਆ ਰਿਹਾ, ਇਦਾਂ ਦਾ ਵੀ ਕੁਝ ਹੋਇਆ।
ਹਾਂਜੀ ਹਾਂਜੀ ਹਾਂਜੀ। ਇੱਥੇ ਤੋੜ ਟੁੱਟ ਭੱਜ ਹੋਈ, ਉਹਨਾਂ ਨੇ ਇੱਥੇ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਕਿ ਕਿੱਥੋਂ ਆ ਰਿਹਾ ਜਲ ਇਹ। ਫਿਰ ਇਹ ਐਕਚੁਅਲੀ ਇਹ ਪਾਣੀ ਬੰਦ ਹੋ ਗਿਆ ਜੀ।
ਅੱਛਾ, ਇਹ ਕਿੰਨੇ ਟਾਈਮ ਪਹਿਲੀ ਗੱਲ ਆ?
ਇਹ ਤਾਂ ਕਾਫੀ ਟਾਈਮ ਪਹਿਲੇ ਗੱਲ ਹੈਗੀ। ਫਿਰ ਇਹ ਦੁਬਾਰਾ ਫਿਰ
ਅੱਛਾ, ਉਹ ਜਾਣੀ ਉਹਨਾਂ ਨੇ ਇੱਥੋਂ ਪੱਟ ਪਟਾਈਆ ਸ਼ੁਰੂ ਕੀਤਾ ਸੀਗਾ।
ਉਹ ਪਾਣੀ ਬੰਦ ਹੋ ਗਿਆ ਕਹਿੰਦੇ ਜੀ।
ਅੱਛਾ ਜੀ।
ਫਿਰ ਇੱਥੇ ਪੂਜਾ ਪਾਠ ਕੀਤੀ ਤੇ 108 ਪੰਡਤ ਬਿਠਾਲੇ ਤਾਂ ਦੁਬਾਰਾ ਇਹ ਜਲ ਫਿਰ ਦੁਬਾਰਾ ਜਲ ਚੱਲਿਆ ਇਹ।
ਅੱਛਾ, ਪੂਜਾ ਪਾਠ ਕੀਤੀ ਤੇ ਦੁਬਾਰਾ ਚੱਲਿਆ ਜਲ। ਠੀਕ ਹੈ,
ਹਾਂਜੀ, ਇਹ ਪੰਜ ਤੀਰਥ ਕਹਿੰਦੇ ਇਹਨੂੰ, ਇੱਥੇ ਨਹਾ ਲਿਆ, ਪੰਜ ਤੀਰਥ ਨਹਾ ਲਿਆ, ਇੱਕੋ ਗੱਲ ਹੈ। ਇਹ ਪੰਜ ਨਦੀਆਂ ਹੈਗੀਆਂ, ਗੰਗਾ, ਯਮੁਨਾ, ਜਮਨਾ, ਸਰਸਵਤੀ, ਨਰਮਦਾ ਤੇ ਕਾਵੇਰੀ।
ਇੱਕੋ ਹੀ ਗੱਲ ਆ। ਕਿਹੜੀ ਕਿਹੜੀ? ਰਿਪੀਟ ਕਰਿਓ।
ਗੰਗਾ, ਯਮੁਨਾ, ਜਮਨਾ, ਸਰਸਵਤੀ, ਨਰਮਦਾ ਤੇ ਕਾਵੇਰੀ, ਜਿਹੜੀਆਂ ਪੰਜ ਤੀਰਥਾਂ ਤੇ ਵਹਿੰਦੀਆਂ ਜੀ।
ਜੀ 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 ਜੀ
ਜੈਸੇ ਉਜੈਨ, ਪ੍ਰਯਾਗ, ਤ੍ਰਿਯੰਬਕੇਸ਼ਵਰ, ਨਾਸ਼ਿਕ, ਹਰਿਦੁਆਰ, ਇਹ ਪੰਜਾਂ ਤੀਰਥਾਂ ਤੇ ਵਹੀ ਜਾਂਦੀਆਂ ਨਦੀਆਂ।
ਜੀ ਜੀ ਜੀ
ਇੱਥੇ ਉਹਨਾਂ ਨੇ ਪੰਜ ਤੀਰ ਮਾਰ ਕੇ ਪੰਜਾਂ ਨਦੀਆਂ ਜਲ ਜਿਹੜਾ ਹੈ ਨਿਕਾਲ ਦਿੱਤਾ।
ਜੀ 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 ਜੀ।
ਉਸ ਟਾਈਮ ਤੇ ਚਲਾ ਰਹਿੰਦਾ। ਕਹਿੰਦੇ ਕਿ ਇੱਥੇ ਨਹਾ ਲਿਆ, ਪੰਜ ਤੀਰਥ ਨਹਾ ਲਿਆ, ਇੱਕੋ ਗੱਲ ਹੈ ਜੀ।
ਇੱਕੋ ਹੀ ਗੱਲ ਆ, ਇੱਕੋ ਹੀ ਬਰਾਬਰ।
ਹਾਂਜੀ ਹਾਂਜੀ
ਤੇ ਇਸ ਜਗ੍ਹਾ ਤੇ ਤੁਸੀਂ ਇਸ਼ਨਾਨ ਕਰ ਸਕਦੇ ਆ, ਅੰਦਰ ਕੁੰਡ ਬਣੇ ਹੋ ਆ।
ਹਾਂਜੀ ਹਾਂਜੀ। ਉਹ ਸਾਹਮਣੇ ਤੀਰ ਮਾਰਿਆ, ਇਹ ਪੰਜੋ ਧਾਰਾਂ ਜਿਹੜੀਆਂ ਹੈਗੀਆਂ ਇਹ ਇੱਕੋ ਚ ਕਰਤੇ ਆਏ, ਕਨਵਰਟ ਕਰਤੇ, ਇੱਕੋ ਕਰਤੀਆਂ ਨੇ।
ਜੀ ਜੀ। ਉਹ ਜਾਣੀ ਪੰਜੇ ਧਾਰਾਂ ਇੱਕੋ ਜਿਹੀ ਕਰ ਦਿੱਤੀਆਂ ਹੈ ਨਾ।
ਹਾਂਜੀ
ਓਕੇ, ਤੇ ਇਹ ਇੱਥੇ ਦਾ ਇਤਿਹਾਸ ਆ। ਤੇ ਇਹ ਜਿਹੜਾ ਮੰਦਿਰ ਆ ਇਹ ਵੀ ਪੁਰਾਣਾ ਹੀ ਆ, ਪ੍ਰਾਚੀਨ।
ਹਾਂਜੀ, ਇਹ ਵੀ ਪਾਂਡਵਾਂ ਟਾਈਮ ਦਾ ਹੀ ਹੈ ਜੀ।
ਆਜੋ, ਇਹ ਵੀ ਦਰਸ਼ਨ ਕਰਦੇ ਆ।
ਤੋਂ ਦਿਖਾਉਂਦੇ ਇਸ ਜਗ੍ਹਾ ਤੇ ਪੰਜ ਤੀਰ ਮਾਰੇ ਹੋ ਨਾ। ਹਾਂ, ਆ ਜਿਹੜਾ ਤੁਸੀਂ ਜਲ ਦੇਖ ਰਹੇ ਆ, ਇਸ ਜਗ੍ਹਾ ਤੇ ਪੰਜ ਤੀਰ ਮਾਰੇ ਸੀ ਤਾਂ ਇੱਥੋਂ ਪੰਜਾਂ ਤੀਰਥਾਂ ਦਾ ਜਲ ਪ੍ਰਗਟ ਹੋਇਆ ਆ ਨਾ।
ਆਈਏ ਸਾਹਮਣੇ ਇੱਥੇ ਤੀਰ ਮਾਰੇ ਤੇ ਪੰਜੋਂ ਧਾਰਾਂ ਜਿਹੜੀਆਂ ਇਕੱਠੀਆਂ ਮਿਲਾਤੀਆਂ ਤੇ ਇੱਕ ਚ ਕਨਵਰਟ ਕਰ।
ਇਕੱਠੀਆਂ ਕਰਤੀਆਂ ਆ ਜੀ। ਜੀ, ਤੇ ਇਧਰਲੀ ਸਾਈਡ ਇਹ ਵੀ ਉਦੋਂ ਦਾ ਹੀ ਆ, 5000 ਸਾਲ ਪੁਰਾਣਾ ਦਰਬਾਰ, ਸ਼ਿਵਲਿੰਗ।
ਹਾਂਜੀ ਹਾਂਜੀ।
ਜੈ ਹੋ, ਜੈ ਜੈ ਭੋਲੇ ਸ਼ੰਕਰ, ਜੈ। ਤੇ ਇਹਦੀ ਵੀ ਕੋਈ ਖਾਸ ਮਾਨਤਾ ਹੋਣੀ, ਕਿਉਂਕਿ ਇਸ ਜਗ੍ਹਾ ਤੋਂ ਸਿੱਧਾ ਹੀ ਸਾਹਮਣੇ ਦਿਖਾਈ ਦੇ ਰਿਹਾ ਹੈ।
ਉਹਨਾਂ ਨੇ ਇੱਥੇ ਪੂਜਾ ਕੀਤੀ ਸੀ ਪਾਣੀ।
ਇੱਥੇ ਬਹਿ ਕੇ ਪੂਜਾ ਕੀਤੀ ਸੀਗੀ। ਓਕੇ, ਕਿਉਂਕਿ ਇਹਦੇ ਵਿੱਚ ਕੋਈ, ਕਿਉਂਕਿ ਇੱਧਰਲੇ ਪਾਸੇ ਨੂੰ ਵੀ ਰਸਤਾ ਆ, ਇੱਧਰੋਂ ਸਾਹਮਣੇ ਦਿਖਾਈ ਦੇ ਰਿਹਾ ਉਧਰਲੀ ਸਾਈਡ ਨਾ। ਤੇ ਹੁਣ ਚੱਲਦੇ ਆ ਉਧਰ ਮੰਦਿਰ, ਔਰ ਜਿੱਥੇ ਕਹਿੰਦੇ ਦੱਸਿਆ ਜਾਂਦਾ ਵੀ
ਇਹ ਦੁਆਪਰ ਦਾ ਉਹ,
ਦੋ ਰੂਪਾਂ 'ਚ ਇੱਕ ਸ਼ਿਵਲਿੰਗ ਆ।
ਇਹ ਦੁਆਪਰ ਯੁੱਗ ਦਾ, ਉਹ ਸਤਯੁਗ ਦਾ ਜੀ।
ਅੱਛਾ, ਉਹ ਜਿਹੜਾ ਮੰਦਿਰ ਸਤਯੁਗ ਦਾ ਹੈ।
ਹਾਂ ਜੀ, ਇਹ ਪੰਜ ਤੀਰਥ ਹੈ ਪਾਂਡਵਾਂ ਟਾਈਮ ਦਾ, ਦੁਆਪਰ ਯੁੱਗ ਦਾ ਹੈ। ਉਹ ਜਿਹੜਾ ਹੈਗਾ ਉਹ ਸਤਯੁਗ ਦਾ ਜੀ। ਉਹ ਮਾਤਾ ਕਾਲੀ ਤੇ ਸ਼ੰਕਰ ਭੋਲੇਨਾਥ ਦਾ ਦੋਨੋਂ ਦਾ ਵਾਸ ਹੈਗਾ ਜੀ, ਸਤਯੁਗ ਦਾ ਮੰਦਿਰ ਹੈ।
ਉਹ ਅੱਛਾ ਜੀ, ਚਲੋ ਹੁਣ ਆਪਾਂ ਉਧਰ ਚੱਲਦੇ ਹਾਂ। ਤੇ ਕਿਹੜੇ ਕਿਹੜੇ ਭਗਤਾਂ ਨੂੰ, ਕਿਹੜੀਆਂ ਕਿਹੜੀਆਂ ਸੰਗਤਾਂ ਨੂੰ ਇਸ ਜਗ੍ਹਾ ਦਾ ਪਤਾ ਸੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇੱਥੇ ਪਹੁੰਚਣ ਲਈ ਤੁਹਾਨੂੰ ਪਹਿਲਾਂ ਆਉਣਾ, ਇੱਥੇ ਐਡਰੈਸ ਦੱਸੋ ਭਾਜੀ, ਕਿਉਂਕਿ ਜਿੱਦਾਂ ਜਿੱਦਾਂ ਆਪਾਂ ਵੀਡੀਓ ਦੇਖਦੇ ਆ ਨਾ, ਲੋਕੀ ਆਉਂਦੇ ਆ, ਫਿਰ ਜਿੰਨੇ ਆਪਾਂ ਨੂੰ ਵੀਡੀਓ ਦੇਖਣ ਵਾਲੇ ਆ ਉਹ ਮੈਨੂੰ ਐਡਰੈਸ ਪੁੱਛਦੇ, ਭਾਜੀ ਵੀ ਐਡਰੈਸ ਦੱਸੋ
ਇਹ ज्वाला जी ਤੇ 11 ਕਿਲੋਮੀਟਰ ਸਾਈਡ ਤੇ ਜਸ਼ਮਾ, ਇਹ ਕੰਸਟੀਚੁਐਂਸੀ ਜਸਮਾ ਪ੍ਰਾਗਪੁਰ ਹੈ ਜੀ।
ਜੀ। ਹਾਂ, ਜਿੱਦਾਂ ਭਾਈ ਨੇ ਐਡਰੈਸ ਦਿੱਤਾ, ਤੁਸੀਂ ਉਸ ਜਗ੍ਹਾ ਤੇ ਆ ਸਕਦੇ ਆ ਤੇ ਦਰਸ਼ਨ ਜੀ ਜੀ ਪ੍ਰਾਗਪੁਰ ਦੇ ਨਾਲ।
ਜਸ਼ਮਾ ਪ੍ਰਾਗਪੁਰ, ਹਿਮਾਚਲ ਪ੍ਰਦੇਸ਼, ਜਸਮਾ ਪ੍ਰਾਗਪੁਰ ਵਿਧਾਨ ਸਭਾ। ਹਾਂਜੀ, ਪ੍ਰਾਗਪੁਰ ਦੇ ਨਾਲ ਹੀ ਹੈ, ਗਰਲੀ ਪ੍ਰਾਗਪੁਰ।
ਜੀ ਜੀ ਜੀ, ਤੇ ਉਸ ਜਗ੍ਹਾ ਤੇ ਆ ਕੇ ਤੁਸੀਂ ਦਰਸ਼ਨ ਮੇਲੇ ਕਰ ਸਕਦੇ ਆ ਤੇ ਪੰਜਾਂ ਤੀਰਥਾਂ ਦੇ ਇਸ਼ਨਾਨ ਇਸ ਜਗ੍ਹਾ ਦੇ ਉੱਤੇ ਆ ਕੇ ਕਰ ਸਕਦੇ ਆ। ਇੱਥੇ ਦੀ ਜਿਹੜੀ ਮਾਨਤਾ ਆ ਨਾ ਬਈ, ਕਹਿੰਦੇ ਜਦੋਂ ਇੱਥੇ ਤੁਸੀਂ ਇਸ਼ਨਾਨ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਫਿਰ ਜਿਹੜਾ ਉਧਰ ਇਹ ਹੈਗਾ ਦੁਆਪਰ ਯੁੱਗ ਦਾ, ਇਹ ਦੁਆਪਰ ਯੁੱਗ ਦੇ ਵਿੱਚ ਤੀਰ ਮਾਰ ਕੇ ਅਰਜੁਨ ਨੇ ਆਪਣੀ ਮਾਤਾ ਜੀ ਦੇ ਲਈ ਪੰਜਾਂ ਤੀਰਥਾਂ ਦਾ ਜਲ ਕੱਢਿਆ ਸੀ। ਤੇ ਇਸ ਦੇ ਬਿਲਕੁਲ ਓਪੋਜ਼ਿਟ ਆ ਦੁਕਾਨ ਦੀ ਬੈਕ ਸਾਈਡ ਦੂਸਰੇ ਪਾਸੇ ਪਹਾੜ ਦੇ ਉਹ ਹੈਗਾ ਸਤਯੁਗ ਦਾ ਬਣਿਆ ਹੋਇਆ ਦਰਬਾਰ ਆ। ਔਰ ਉਹਦੇ ਵਿੱਚ ਸ਼ਿਵਲਿੰਗ ਦੇ ਦੋ ਰੂਪ ਆ, ਇੱਕ ਮਹਾਕਾਲੀ ਦਾ ਤੇ ਇੱਕ ਸ਼ਿਵਜੀ ਮਹਾਰਾਜ ਦਾ। ਤੇ ਉਹ ਵੀਡੀਓ ਤੁਹਾਨੂੰ ਨੈਕਸਟ ਬਲੌਗ 'ਚ ਦੇਖਣ ਨੂੰ ਮਿਲੂਗੀ। ਤੇ ਤਦ ਤੱਕ ਤੁਸੀਂ ਆਪਣੇ ਭਰਾ ਦਾ ਚੈਨਲ ਸਬਸਕ੍ਰਾਈਬ ਕਰ ਲਿਓ। ਇਹਦੇ ਦੋ ਪਾਰਟ ਬਣਨਗੇ, ਕੰਟੀਨਿਊ ਨੈਕਸਟ ਐਪੀਸੋਡ। ਤੇ ਪੰਜ ਤੀਰਥਾਂ ਦਾ ਜਲ ਆ ਜੀ ਇਹ, ਤੀਰਥ ਸਥਾਨਾਂ ਦਾ, ਤੇ ਉਹ ਇੱਥੇ ਪ੍ਰਗਟ ਹੋਇਆ ਆ। ਤੇ ਭਾਜੀ ਕੀ ਕਹਿ ਰਹੇ ਸੀ, ਕਿਹੜੀ ਕਿਹੜੀ ਜਗ੍ਹਾ ਮੇਲਾ ਕਦੋਂ ਲੱਗਦਾ ਇੱਥੇ?
ਹਾਂਜੀ, ਇਹ ਤੋਂ ਮੇਜਰ ਮੇਲਾ ਵਿਸਾਖੀ ਹੈ ਜੀ। ਹਾਂਜੀ, ਵਿਸਾਖੀ, ਸ਼ਿਵਰਾਤਰੀ।
ਵਿਸਾਖੀ ਨੂੰ ਇੱਥੇ ਮੇਲਾ ਲੱਗਦਾ। ਅਰੇ ਆਉਣਾ ਆਉਣਾ ਆ ਜੇ ਨਾ,
ਹਾਂਜੀ ਹਾਂਜੀ, ਇਹ ਸ਼ਿਵਰਾਤਰੀ ਹੋਇਆ ਹਾਲੀ ਮੇਲਾ, ਸ਼ਿਵਰਾਤਰੀ ਨੂੰ।
ਸ਼ਿਵਰਾਤਰੀ ਹੋ ਗਿਆ ਹਟਿਆ ਨਾ।
ਹਾਂਜੀ ਹਾਂਜੀ,
ਜੀ ਜੀ, ਆਉਣ ਵਾਲੀਆਂ ਸੰਗਤਾਂ ਨੂੰ ਕੀ ਕਹੋਗੇ?
ਤੁਸੀਂ ਇੱਥੇ ਆਓ ਵਿਸਾਖੀ ਨੂੰ 13 ਅਪ੍ਰੈਲ ਤੇ
ਤੇ ਹਾਂ, ਇੱਕ ਗੱਲ ਹੋਰ, ਇਹਦੇ ਬਿਲਕੁਲ ਸਾਹਮਣੇ ਭਾਜੀ ਦੀ ਦੁਕਾਨ ਆ। ਭਾਈ ਦਿਖਾਇਓ, ਦੁਕਾਨ ਦਿਖਾਇਓ ਇਧਰਲੇ ਪਾਸੇ।
ਇਹ ਭਾਜੀ ਦੀ ਦੁਕਾਨ ਆ ਇੱਧਰ। ਇੱਧਰ ਦਿਖਾ ਦਿਓ ਹੁਣ ਭਾਜੀ ਦਾ ਚਿਹਰਾ। ਤੇ ਜਦੋਂ ਵੀ ਆਓ, ਬਾਈ ਨੂੰ ਜ਼ਰੂਰ ਮਿਲ ਕੇ ਜਾਓ। ਹੁਣ ਇਹ ਵੀਡੀਓ 'ਚ ਕੈਦ ਹੋ ਗਏ ਤੇ ਵੀਡੀਓ ਦੇਖਣਗੇ ਵੀ। ਦੇਖੋਗੇ?
ਹਾਂਜੀ ਹਾਂਜੀ, ਬਿਲਕੁਲ ਜੀ, ਦੇਖਣੀ ਪੈਣੀ ਹੈ।
ਦੇਖਣੀ ਪੈਣੀ ਆ ਹੁਣ ਤਾਂ। ਇਸ ਵੀਡੀਓ 'ਚ ਇੰਨਾ ਹੀ ਤਾਂ ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ, ਤੇ ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast ਇਦਾਂ ਦੀਆਂ ਨਵੀਆਂ ਨਵੀਆਂ ਹਿਸਟੋਰੀਕਲ ਵੀਡੀਓ ਦੇਖਣ ਲਈ। ਤੇ ਇਸ ਵੀਡੀਓ 'ਚ ਇੰਨਾ ਹੀ, ਔਰ ਕਮੈਂਟ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਤੇ ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ।